ਅੱਜ ਇੱਥੇ ਭਾਮੀਆਂ ਵਿਖੇ ਸਰ ਲਖਵਿੰਦਰ ਸਿੰਘ ਹੁਣਾਂ ਦੇ ਆਫਿਸ ਦੇ ਵਿੱਚ ਅੱਜ ਇੱਥੇ ਮੀਟਿੰਗ ਰੱਖੀ ਸੀ, ਕਿਉਂਕਿ ਨਵੀਆਂ ਨਿਯੁਕਤੀਆਂ ਕੀਤੀਆਂ ਗਈਆਂ ਸੀਗੀਆਂ ਸਰ ਲਖਵਿੰਦਰ ਸਿੰਘ ਹੁਣਾਂ ਦੇ ਰਹਿਨੁਮਾਈ ਹੇਠ। ਅੱਜ ਉਹਨਾਂ ਸਾਰਿਆਂ ਦੇ ਨਾਲ ਮਿਲਣੀ ਕਰਨੀ ਸੀ, ਸਾਰਿਆਂ ਨੂੰ ਮੇਲ ਮਿਲਾਪ ਕਰਨਾ ਸੀ। ਇਸ ਕਰਕੇ ਅੱਜ ਅਸੀਂ ਇੱਥੇ ਜਿਹੜੀ ਹੈ ਭਾਰਤੀ ਕਿਸਾਨ ਯੂਨੀਅਨ ਚੜੂਨੀ ਜ਼ਿਲ੍ਹਾ ਲੁਧਿਆਣੇ ਦੇ ਵਿੱਚ ਇਹ ਮੀਟਿੰਗ ਭਾਮੀਆਂ ਰੋਡ ਕਰ ਰਹੇ ਹਾਂ ਔਰ ਆਪਣੀ ਯੂਨੀਅਨ ਨੂੰ ਕਾਮਯਾਬ ਕਰਨ ਦੇ ਲਈ ਜਿਹੜੀ ਨਵੀਂ ਟੀਮ ਸਾਡੀ ਇਹ ਲਾਈ ਗਈ ਹੈ ਲਖਵਿੰਦਰ ਸਿੰਘ ਹੁਣਾਂ ਵੱਲੋਂ, ਅਸੀਂ ਉਹਨਾਂ ਦਾ ਸਵਾਗਤ ਕਰਦੇ ਹਾਂ ਔਰ ਆਸ ਕਰਦੇ ਹਾਂ ਕਿ ਸਾਡੀ ਯੂਨੀਅਨ ਨੂੰ ਇਹ ਵੱਧ ਚੜ੍ਹ ਕੇ ਕੰਮ ਕਰਕੇ ਸਾਡੀ ਯੂਨੀਅਨ ਦੇ ਜਿਹੜੇ ਮੁੱਦੇ ਨੇ ਉਹ ਚੱਕਣਗੇ, ਲੋਕਾਂ ਦੇ ਮੁੱਦੇ ਚੱਕਣਗੇ, ਲੋਕਾਂ ਦੀਆਂ ਜਿਹੜੀਆਂ ਦੁੱਖ ਤਕਲੀਫਾਂ ਨੇ ਉਹਨਾਂ ਨੂੰ ਹੱਲ ਕਰਨਗੇ।
ਸਰ, ਬਹੁਤ ਸਾਰੀਆਂ ਸਰਕਾਰਾਂ ਆਈਆਂ ਸੀ, ਹੁਣ ਇੱਕ ਨਵੀਂ ਸਰਕਾਰ ਆਈ ਹੈ। ਜਦੋਂ ਇਹਨਾਂ ਨੇ ਸੱਤਾ ਦੇ ਵਿੱਚ ਆਉਣਾ ਸੀ, ਬਹੁਤ ਸਾਰੇ ਦਾਅਵੇ ਕੀਤੇ ਸੀ ਵੀ ਅਸੀਂ ਕਿਸਾਨਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਜੋੜ ਕੇ ਖੜਾਂਗੇ, ਨਾ ਧਰਨੇ ਲਗਾਉਣੇ ਪੈਣਗੇ, ਪਰ ਉਸੇ ਤਰ੍ਹਾਂ ਕਿਸਾਨ ਧਰਨੇ ਲਗਾ ਰਹੇ ਨੇ, ਉਸੇ ਤਰੀਕੇ ਨਾਲ ਉਹੀ ਬੁਰੇ ਹਾਲਾਤ ਨੇ। ਕੀ ਕਹਿਣਾ ਚਾਹੁੰਦੇ ਹੋ ਭਗਵੰਤ ਮਾਨ ਸਾਹਿਬ?
ਦੇਖੋ, ਗੱਲ ਇਹ ਆ, ਭਗਵੰਤ ਮਾਨ ਸਰਕਾਰ ਨੂੰ ਆਪਾਂ ਕੀ ਕਹਿਣਾ ਹੈ, ਕਿਉਂਕਿ ਜਿਹੜੇ ਇਹ ਮੁੱਦੇ ਨੇ ਇਹ ਸਾਰੇ ਸੈਂਟਰ ਦੇ ਮੁੱਦੇ ਨੇ
ਜੀ।
ਔਰ ਸਾਡੀ ਬੀਜੇਪੀ ਦੇ ਨਾਲ ਜਿਹੜੀ ਹੈ ਉਹ ਸ਼ੁਰੂ ਤੋਂ ਹੀ ਚੱਲ ਰਹੀ ਹੈ, ਕਿਉਂਕਿ ਸੈਂਟਰ ਦੇ ਮੁੱਦੇ ਹੋਣ ਕਰਕੇ ਅਸੀਂ ਤਾਂ ਇਹ ਜਿਹੜੀ ਗੱਲ ਕਵਾਂਗੇ ਉਹ ਸੈਂਟਰ ਸਰਕਾਰ ਨੂੰ ਕਵਾਂਗੇ। ਸੈਂਟਰ ਸਰਕਾਰ ਚਾਹੇ ਪਹਿਲਾਂ ਸੀ, ਹੁਣ ਵੀ ਹੈ, ਦੁਬਾਰਾ ਬਣੀ ਹੈ, ਪਰ ਕਿਸਾਨਾਂ ਦਾ ਮੁੱਦਾ ਕੋਈ ਹੱਲ ਨਹੀਂ ਹੋਇਆ। ਤੁਹਾਨੂੰ ਪਤਾ ਹੋਊਗਾ ਜਦੋਂ ਮੋਰਚਾ ਲੱਗਿਆ ਸੀ, ਕਿਸਾਨੀ ਮੋਰਚਾ, ਉਦੋਂ ਇਸੇ ਹੀ ਸਰਕਾਰ ਨੇ ਸਾਰੀਆਂ ਜਿਹੜੀਆਂ ਮੰਗਾਂ, ਚਾਹੇ ਉਹ ਐਮਐਸਪੀ ਦੀ ਹੋਵੇ, ਚਾਹੇ ਉਹ ਕਿਸਾਨਾਂ ਦੇ ਔਰ ਮਜ਼ਦੂਰਾਂ ਦੇ ਕਰਜ਼ੇ ਮਾਫ ਕਰਨ ਦੀ ਹੋਵੇ, ਚਾਹੇ ਉਹ ਕਿਸਾਨਾਂ ਦੇ ਹੋਰ ਮੁੱਦਿਆਂ ਦੇ ਉੱਤੇ ਵੀ ਜਿਹੜੀ ਸੀ, ਉਹਨਾਂ ਨੇ ਇਸ ਗੱਲ ਤੇ ਫੈਸਲਾ ਕੀਤਾ ਸੀ ਔਰ ਮੰਨੀਆਂ ਸੀ ਮੰਗਾਂ ਇਹ ਕਿ ਅਸੀਂ ਇਹ ਜਿਹੜੀਆਂ ਮੰਗਾਂ ਤੁਹਾਡੀਆਂ ਮੰਨ ਲਈਆਂ ਔਰ ਤਿੰਨ ਕਾਨੂੰਨ ਰੱਦ ਕਰਤੇ, ਤੁਸੀਂ ਜਾਓ ਵਾਪਸ ਘਰਾਂ ਨੂੰ। ਤੋ ਅਸੀਂ ਉਹ ਜਿਹੜਾ ਅੰਦੋਲਨ ਸੀ ਉਹ ਅੰਦੋਲਨ ਖਤਮ ਨਹੀਂ ਸੀ ਕੀਤਾ, ਉਹਨੂੰ ਮੁਲਤਵੀ ਕੀਤਾ ਸੀ ਕੁਝ ਸਮੇਂ ਦੇ ਲਈ ਕਿ ਅਗਰ ਸਰਕਾਰ ਨਹੀਂ ਕਰਦੀ ਤੇ ਅਸੀਂ ਦੁਬਾਰਾ ਫੇਰ ਅੰਦੋਲਨ ਜਿਹੜਾ ਉਹ ਕਰਾਂਗੇ। ਪਰ ਸਰਕਾਰ ਦੁਬਾਰਾ ਵੀ ਬਣ ਗਈ ਤਾਂ ਸੈਂਟਰ ਸਰਕਾਰ ਨੇ ਕਿਸਾਨਾਂ ਲਈ, ਮਜ਼ਦੂਰਾਂ ਲਈ, ਗਰੀਬ ਵਰਗ ਲਈ ਕੁਝ ਨਹੀਂ ਕੀਤਾ ਹੈ। ਅੱਜ ਵੀ ਉਹ ਮੰਗਾਂ ਤਿਉਂ ਦੀਆਂ ਤਿਉਂ ਖੜੀਆਂ ਨੇ। ਇਸ ਕਰਕੇ ਅੱਜ ਕਿਸਾਨ ਚਾਹੇ ਮਜ਼ਦੂਰ ਅੱਜ ਸਾਰੇ ਇਸ ਸਰਕਾਰ ਨੂੰ, ਬੀਜੇਪੀ ਸਰਕਾਰ ਨੂੰ ਮਾੜਾ ਕਹਿ ਰਹੀ ਹੈ ਔਰ ਅਸੀਂ ਸੰਘਰਸ਼ ਕਰਨ ਲਈ ਤਿਆਰ ਹਾਂ। ਅਗਰ ਇਹ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਤਾਂ ਦੁਬਾਰਾ ਅਸੀਂ ਜਿਹੜੇ ਹੈ ਉਹ ਸੰਘਰਸ਼ ਦੇ ਰਾਹ ਤੇ ਤੁਰਾਂਗੇ ਔਰ ਫੇਰ ਦੁਬਾਰਾ ਜਿੱਦਾਂ ਪਹਿਲਾਂ ਉੱਥੇ ਧਰਨਾ ਪ੍ਰਦਰਸ਼ਨ ਹੋਇਆ ਉਸੇ ਤਰੀਕੇ ਅਸੀਂ ਤਿਆਰ ਹਾਂ।
ਜਿੱਦਾਂ ਤੁਹਾਡੇ ਨਾਲ ਲੋਕ ਜੁੜ ਰਹੇ ਆ, ਤੁਹਾਨੂੰ ਲੱਗਦਾ ਵੀ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਇਲੈਕਸ਼ਨਾਂ ਦੇ ਵਿੱਚ ਵੀ ਆਪਣਾ ਕੁਝ ਵਜੂਦ ਬਣਾਓਗੇ?
ਦੇਖੋ, ਸਾਡੀ ਜਥੇਬੰਦੀ ਜਿਹੜੀ ਹੈ, ਸਾਡੀ ਜਥੇਬੰਦੀ ਸ਼ੁਰੂ ਤੋਂ ਇਹ ਗੱਲ ਕਹਿੰਦੀ ਹੈ ਕਿ ਹਾਂ ਅਸੀਂ ਇਲੈਕਸ਼ਨ ਲੜਦੇ ਹਾਂ ਔਰ ਲੜਾਂਗੇ।
ਜੀ।
ਔਰ ਸਾਡੀ ਜਥੇਬੰਦੀ 90 ਦੀਆਂ 90 ਸੀਟਾਂ ਜਿਹੜੀਆਂ ਨੇ ਹਰਿਆਣੇ ਦੇ ਵਿੱਚ, ਸਰਦਾਰ ਗੁਰਨਾਮ ਸਿੰਘ ਚੜੂਨੀ ਜੀ ਸਾਡੇ ਰਾਸ਼ਟਰੀ ਪ੍ਰਧਾਨ ਜਿਹੜੇ ਆ, ਉਹਨਾਂ ਨੇ ਅਨਾਉਂਸ ਕੀਤੀਆਂ। ਔਰ ਤੁਸੀਂ ਹਰਿਆਣੇ 'ਚ ਦੇਖ ਸਕਦੇ ਹੋ ਜਾ ਕੇ ਕਿ ਸਾਡੇ ਜਥੇਬੰਦੀ ਵੱਲੋਂ ਇੱਕ ਰਾਜਨੀਤਿਕ ਦਲ ਬਣਾਇਆ ਗਿਆ, ਉਹਦਾ ਨਾਂ ਹੈ ਸੰਯੁਕਤ ਸੰਘਰਸ਼ ਪਾਰਟੀ, ਜਿਹਦੇ ਨਾਲ ਪਹਿਲਾਂ ਵੀ ਅਸੀਂ ਅੰਦੋਲਨ ਵੇਲੇ ਇਲੈਕਸ਼ਨ ਲੜੀ ਸੀ ਭਾਰਤੀ ਕਿਸਾਨ ਯੂਨੀਅਨ ਚੜੂਨੀ ਨੇ। ਸੰਯੁਕਤ ਸੰਘਰਸ਼ ਪਾਰਟੀ ਵੱਲੋਂ ਅਸੀਂ 90 ਦੀਆਂ 90 ਸੀਟਾਂ ਜਿਹੜੀਆਂ ਨੇ ਉਹ ਉੱਥੇ ਹਰਿਆਣੇ ਦੇ ਵਿੱਚ ਲੜ ਰਹੇ ਹਾਂ। ਔਰ ਜਿਹੜੀਆਂ 4 ਸੀਟਾਂ ਬਾਈ ਇਲੈਕਸ਼ਨ ਪੰਜਾਬ ਦੇ ਵਿੱਚ ਆ ਰਹੀ ਹੈ, ਉਹ ਵੀ ਸਾਡੇ ਰਾਸ਼ਟਰੀ ਪ੍ਰਧਾਨ ਗੁਰਨਾਮ ਸਿੰਘ ਚੜੂਨੀ ਜੀ ਨੇ ਫੈਸਲਾ ਕੀਤਾ ਕਿ ਉਹ ਵੀ ਅਸੀਂ ਲੜਾਂਗੇ। ਔਰ ਅਸੀਂ ਸਾਰੇ ਸਾਡੇ ਸਾਥੀਆਂ ਨੂੰ ਇਹ ਦੱਸ ਦੇਣਾ ਚਾਹੁੰਦੇ ਹਾਂ ਕਿ ਜਿੰਨੀ ਦੇਰ ਤੱਕ ਤੁਸੀਂ ਵੋਟ ਦੀ ਤਾਕਤ ਹਾਸਲ ਨਹੀਂ ਕਰਦੇ, ਉਨੀ ਦੇਰ ਤੱਕ ਅਸੀਂ ਜਿੰਨੀ ਦੇਰ ਮਰਜ਼ੀ ਸੜਕਾਂ ਤੇ ਅਸੀਂ ਰੁਲੀ ਜਾਈਏ, ਜਿੰਨੀ ਦੇਰ ਮਰਜ਼ੀ ਅਸੀਂ ਸੰਘਰਸ਼ ਕਰਦੇ ਰਹੀਏ, ਉਹ ਸੰਘਰਸ਼ ਪੂਰੇ ਨਹੀਂ ਹੋ ਸਕਦੇ। ਜਿੰਨੀ ਦੇਰ ਤੱਕ ਜਿਹੜੇ ਲੋਕ ਨੇ, ਚਾਹੇ ਪੰਜਾਬ ਦੇ, ਹਰਿਆਣੇ ਦੇ, ਜਿੰਨੀ ਦੇਰ ਤੱਕ ਆਪਣੇ ਬੰਦਿਆਂ ਨੂੰ ਜਿਤਾ ਕੇ ਵਿਧਾਨ ਸਭਾ ਔਰ ਲੋਕ ਸਭਾ ਨਹੀਂ ਭੇਜਦੇ, ਉਨੀ ਦੇਰ ਤੱਕ ਅਸੀਂ ਇਹ ਜਿਹੜੇ ਮਾੜੇ ਕਾਨੂੰਨ ਆ ਉਹਨਾਂ ਨੂੰ ਰੋਕ ਨਹੀਂ ਸਕਦੇ। ਜਿੰਨੀ ਦੇਰ ਤੱਕ ਸਾਡੇ ਕਿਸਾਨ ਜਿਹੜੇ, ਸਾਡੇ ਮਜ਼ਦੂਰ ਜਿਹੜੇ, ਉਹ MLA MP ਨਹੀਂ ਬਣਦੇ, ਤਾਂ ਅਸੀਂ ਇਹਨਾਂ ਦਾ ਵਿਰੋਧ ਨਹੀਂ ਕਰ ਸਕਦੇ ਸਰਕਾਰਾਂ ਦਾ। ਸੜਕਾਂ ਤੇ ਅਸੀਂ ਲੜਾਈ ਕਰਕੇ ਦੇਖ ਲਈ, ਹੁਣ ਸਾਨੂੰ ਚਾਹੀਦਾ ਕਿ ਅਸੀਂ ਇਕੱਠੇ ਹੋ ਕੇ ਜਿਹੜੀ ਅਸੀਂ ਭਾਰਤੀ ਕਿਸਾਨ ਯੂਨੀਅਨ ਚੜੂਨੀ ਵੱਲੋਂ ਪਾਰਟੀ ਬਣਾਈ ਹੈ ਸੰਯੁਕਤ ਸੰਘਰਸ਼ ਪਾਰਟੀ, ਅਸੀਂ ਉਹਦਾ ਸਾਥ ਦਈਏ ਔਰ ਇਹਦੇ ਬੰਦੇ ਜਿਤਾ ਕੇ ਅਸੀਂ ਵਿਧਾਨ ਸਭਾ ਲੋਕ ਸਭਾ 'ਚ ਭੇਜੀਏ, ਤਾਂ ਜੋ ਉੱਥੇ ਗਰੀਬਾਂ, ਮਜ਼ਲੂਮਾਂ, ਕਿਸਾਨਾਂ, ਮਜ਼ਦੂਰਾਂ ਦੀ ਆਵਾਜ਼ ਨੂੰ ਚੱਕਿਆ ਜਾ ਸਕੇ ਔਰ ਜਿਹੜੇ ਮਾੜੇ ਕਾਨੂੰਨ ਬਣਨ ਉਹਨਾਂ ਨੂੰ ਰੋਕਿਆ ਜਾ ਸਕੇ।
ਮੈਂ ਸਰਬਜੀਤ ਸਿੰਘ ਸੋਢੀ ਤਾਜਪੁਰ ਰੋਡ ਤੋਂ ਜੀ, ਭਾਰਤੀ ਕਿਸਾਨ ਗੁਰਨਾਮ ਸਿੰਘ ਚੜੂਨੀ ਦੇ ਵਿੱਚ ਲੰਬੇ ਸਮੇਂ ਤੋਂ ਕੰਮ ਕਰ ਰਿਹਾ ਜੀ। ਸਰਦਾਰ ਗਰੇਵਾਲ ਸਾਹਿਬ ਦੀ ਅਗਵਾਈ ਦੇ ਵਿੱਚ ਅੱਜ ਨਵੀਂ ਸਾਡੀ ਟੀਮ ਜੁੜੀ ਆ ਲੁਧਿਆਣੇ ਜ਼ਿਲ੍ਹੇ ਦੀ, ਜਿਹਦੇ ਵਿੱਚ ਸਾਰੇ ਸਾਡੇ ਵੀਰ ਖੜੇ ਨੇ। ਦਫ਼ਤਰ ਦੇ ਵਿੱਚ ਪ੍ਰੋਗਰਾਮ ਰੱਖਿਆ ਗਿਆ। ਧੰਨਵਾਦ ਕਰਦਾ ਮੈਂ ਗਰੇਵਾਲ ਸਾਹਿਬ ਦਾ, ਜਿਨ੍ਹਾਂ ਨੂੰ ਵਧੀਆ ਅਹੁਦੇ ਦਿੱਤੇ, ਵੀਰਾਂ ਨੂੰ ਅੱਜ ਨਵਾਜਿਆ ਜੀ। ਅੱਗੇ ਤੋਂ ਬਹੁਤ ਵਧੀਆ ਕੰਮ ਕਰਨਗੇ ਜੀ। ਆਸ ਕਰਦੇ ਵੀ ਕਿਤੇ ਵੀ ਕੋਈ ਵੀ ਪਾਰਟੀ ਦਾ ਪ੍ਰੋਗਰਾਮ ਲਿਖਿਆ ਜਾਊਗਾ, ਪਹਿਲ ਦੇ ਆਧਾਰ ਤੇ ਸਾਡੇ ਨਾਲ ਵੱਧ ਚੜ੍ਹ ਕੇ ਜਾਣਗੇ, ਸਾਡੇ ਨਾਲ ਮਿਹਨਤ ਕਰਨਗੇ ਜੀ।
ਕਿੰਨੇ ਕੁ ਲੋਕ ਜਿਹੜੇ ਕਿ ਤੁਹਾਡੇ ਨਾਲ ਅੱਜ ਤੱਕ ਜੁੜ ਚੁੱਕੇ ਪੰਜਾਬ ਦੇ?
ਪੰਜਾਬ ਵਿੱਚ ਬਹੁਤ ਸਾਡੀ ਲੰਬੀ ਟੀਮ ਹੈ ਜੀ। ਜੇ ਦੇਖਿਆ ਜਾਵੇ ਤੇ ਪੂਰੇ ਪੰਜਾਬ ਦੇ 23 ਦੇ 23 ਜ਼ਿਲ੍ਹੇ ਕਵਰਿੰਗ ਹੈ ਜੀ। ਹਰ ਜ਼ਿਲ੍ਹਿਆਂ ਦੇ ਵਿੱਚ ਸਾਡੇ ਜ਼ਿਲ੍ਹਾ ਪ੍ਰਧਾਨ, ਬਾਕੀ ਮੈਂਬਰ ਲੱਗੇ ਹੋਏ ਨੇ। ਜੋ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਕੁਛ ਅਹੁਦੇ ਸੀਗੇ, ਅੱਜ ਉਹ ਪੂਰੇ ਕੀਤੇ ਨੇ ਜੀ। ਪੂਰੀ ਲੁਧਿਆਣੇ ਦੀ ਟੀਮ ਅੱਜ ਮੁਕੰਮਲ ਹੋ ਚੁੱਕੀ ਆ। ਅਗਾਂਹ ਇਹ ਸਾਡੇ ਵੀਰ ਨਵੇਂ ਮੈਂਬਰ ਜੋੜਨਗੇ ਜੀ, ਨਵੇਂ ਅਹੁਦੇ ਦੇਣਗੇ ਵੀਰਾਂ ਨੂੰ ਔਰ ਕੰਮ ਦੇਖਣਗੇ ਚੜੂਨੀ ਸਾਹਿਬ ਦਾ। ਜਿੱਥੇ ਵੀ ਕੋਈ ਸੇਵਾ ਪਹਿਲਾਂ ਵੀ ਕਰਦੇ ਆ, ਨਵੇਂ ਸਿਰੇ ਤੋਂ ਕੋਈ ਸਾਨੂੰ ਹੁਕਮ ਲਾਣਗੇ, ਕਿਤੇ ਸਾਨੂੰ ਸੱਦਾ ਪੱਤਰ ਆਊਗਾ, ਜ਼ਰੂਰ ਪਹਿਲ ਦੇ ਆਧਾਰ ਤੇ ਜਾਵਾਂਗੇ। ਜਿੱਦਾਂ ਕਿ ਲਾਡੋਵਾਲ ਟੋਲ ਪਲਾਜ਼ਾ ਬੰਦ ਕਰਾਇਆ ਸੀ, ਉਹਦੇ ਵਿੱਚ ਪੰਜਾਬ ਟੈਕਸੀ ਯੂਨੀਅਨ ਰਲ ਕੇ ਔਰ ਅਸੀਂ ਪੂਰੇ ਕਿਸਾਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਬਿਲਕੁਲ ਸਾਥ ਦਿੱਤਾ ਜੀ। ਕਿਤੇ ਵੀ ਸਾਡੀ ਗਰੇਵਾਲ ਸਾਹਿਬ ਡਿਊਟੀ ਲਾਣਗੇ, ਸਾਨੂੰ ਕੋਈ ਹੁਕਮ ਆਊਗਾ, ਜ਼ਰੂਰ ਪਹਿਲ ਦੇ ਆਧਾਰ ਤੇ ਕੰਮ ਕਰਾਂਗੇ ਜੀ।
ਸਾਰੇ ਪੰਜਾਬ ਦੇ ਲੋਕ ਤੁਹਾਨੂੰ ਦੇਖ ਰਹੇ ਆ, ਕਿਤੇ ਨਾ ਕਿਤੇ ਮੈਂ ਕਹਿਣਾ ਚਾਹੂੰਗਾ ਕਿ ਕੁਝ ਕੁ ਕਿਸਾਨ ਜਿਹੜੇ ਆਪਣੇ ਵੀਰ ਆ, ਹੋਰ ਪਾਰਟੀਆਂ ਦੇ ਨਾਲ ਜੁੜੇ ਹੋਏ ਆ, ਉਹਨਾਂ ਨੂੰ ਕੀ ਸੰਦੇਸ਼ ਦੇਣਾ?
ਸੰਦੇਸ਼ ਉਹਨਾਂ ਨੂੰ ਇਹੀ ਦੇਣਾ ਚਾਹੁੰਦਾ ਵੀ ਕਿਸੇ ਨਾਲ ਵੀ ਤੁਸੀਂ ਜੁੜੋ, ਪਾਰਟੀਆਂ ਸਾਰੀਆਂ ਇੱਕ ਨੇ, ਤਨੋਂ ਮਨੋਂ ਸੇਵਾ ਕਰੋ, ਵਧੀਆ ਭਾਵਨਾ ਦੇ ਨਾਲ ਕੰਮ ਕਰੋ। ਵਿੱਚ ਸ਼ਰਾਰਤੀ ਅਨਸਰ ਹਰ ਇੱਕ ਦੇ ਵਿੱਚ ਹੁੰਦੇ, ਘਰ ਦੇ ਵਿੱਚ, ਪਰਿਵਾਰ ਵਿੱਚ ਵੀ ਹੁੰਦਾ, ਕਿਸੇ ਮਗਰ ਨਾ ਲੱਗੋ, ਗਲਤ ਅਫਵਾਹਾਂ ਮਗਰ ਨਾ ਹੋ। ਜਿਹੜੇ ਵਧੀਆ ਕੰਮਕਾਰ ਕਰਦੇ ਨੇ ਜਾਂ ਵਧੀਆ ਵੀਰ ਜੁੜੇ ਹੋਏ ਨੇ, ਵਧੀਆ ਵੀਰਾਂ ਦਾ ਸਾਥ ਦਿਓ, ਵਧੀਆ।
ਸਤਿ ਸ਼੍ਰੀ ਅਕਾਲ ਜੀ।
ਜਿਹੜੀ ਅੱਜ ਦੀ ਮੀਟਿੰਗ ਰੱਖੀ ਆ, ਤੁਸੀਂ ਪਾਰਟੀ ਦੇ ਵਿੱਚ ਸ਼ਾਮਲ ਹੋਏ ਹੋ, ਕਿਸ ਤਰੀਕੇ ਨਾਲ ਦੇਖਦੇ ਹੋ ਤੇ ਕਿਸ ਤਰੀਕੇ ਦੇ ਨਾਲ ਪਾਰਟੀ ਦੇ ਪ੍ਰਥਾਈ ਕੰਮ?
ਅਸੀਂ ਭਾਰਤੀ ਕਿਸਾਨ ਯੂਨੀਅਨ ਚੜੂਨੀ, ਉਹਨਾਂ ਦੇ ਮਨਜੋਤ ਸਿੰਘ ਗਰੇਵਾਲ ਜੀ ਇੰਚਾਰਜ ਹਿਮਾਚਲ ਅਤੇ ਪੰਜਾਬ ਅੱਜ ਸਾਡੇ ਭਾਬੀਆਂ ਕਲਾਂ ਵਿਖੇ ਆਏ ਹਨ। ਉਹਨਾਂ ਦੇ ਨਾਲ ਬਲਜੀਤ ਸਿੰਘ ਖੰਨਾ ਜ਼ਿਲ੍ਹਾ ਪ੍ਰਧਾਨ ਆਏ ਹਨ, ਉਹਨਾਂ ਦੇ ਨਾਲ ਗੁਰਮੀਤ ਸਿੰਘ ਜੀ ਮੈਂਬਰ ਆਏ ਹਨ ਤੇ ਹੋਰ ਸਾਡੇ ਮੈਂਬਰ ਸਾਹਿਬਾਨ ਅੱਜ ਸਾਡੇ ਭਾਬੀਆਂ ਨਗਰ ਵਿਖੇ ਪਹੁੰਚੇ ਹਨ। ਅਸੀਂ ਉਹਨਾਂ ਦਾ ਜੀ ਆਇਆਂ ਧੰਨਵਾਦ ਕਰਦੇ ਹਾਂ ਜੀ, ਜੀ ਆਇਆਂ ਕਹਿੰਦੇ ਹਾਂ ਜੀ। ਸਾਨੂੰ ਬੜੀ ਖੁਸ਼ੀ ਹੋਈ ਹੈ ਕਿ ਅੱਜ ਸਾਡੇ ਵਿੱਚ ਉਹ ਖੜ੍ਹੇ ਹਨ। ਅਸੀਂ ਉਹਨਾਂ ਦੇ ਨਾਲ ਚੱਲ ਕੇ ਉਹਨਾਂ ਦੀ ਪਾਰਟੀ ਵਿੱਚ ਸ਼ਾਮਲ ਹੋ ਕੇ ਅਸੀਂ ਪੰਜਾਬ ਦੇ ਜੋ ਮੁੱਦੇ ਹਨ, ਅੱਜ ਤਾਂ ਨਹੀਂ ਕਹਿ ਸਕਦੇ ਕੁਝ ਵੀ, ਪਰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਉਹਨਾਂ ਤੇ ਜ਼ਰੂਰ ਵਿਚਾਰ ਵਟਾਂਦਰਾ ਕਰਾਂਗੇ ਜੀ, ਜਿਹਦੇ ਨਾਲ ਸਾਡਾ ਪੰਜਾਬ ਤਰੱਕੀ ਦੀ ਰਾਹ ਤੇ ਚੱਲੂਗਾ ਜੀ।
ਦੇ ਪ੍ਰਧਾਨ ਜੀ ਮਨਜਿੰਦਰ ਗਰੇਵਾਲ ਸਾਹਿਬ ਆਏ ਨੇ। ਅਸੀਂ ਇਹਨਾਂ ਦੇ ਕੰਮ ਕਰਮ ਦੇਖ ਕੇ, ਜਿਸ ਤਰ੍ਹਾਂ ਇਹਨਾਂ ਨੇ ਆਹ ਬੰਦ ਕਰਾਇਆ ਲੁੱਡ ਵਾਲਾ ਟੋਲ ਪਲਾਜ਼ਾ, ਹੋਰ ਇਹੋ ਜਿਹੇ ਕੰਮ ਵਧੀਆ ਕੀਤੇ, ਅਸੀਂ ਦੇਖ ਕੇ ਇਹਦੇ ਵਿੱਚ ਸ਼ਾਮਲ ਹੋਏ ਹਾਂ। ਅੱਗੋਂ ਵੀ ਅਸੀਂ ਇਹਦਾ ਸਾਥ ਦੇਵਾਂਗੇ, ਸਾਡਾ ਸਾਥ ਦੇਣਗੇ। ਇੰਨਾ ਕੁਛ ਕਹਿੰਦੇ ਅਸੀਂ ਧੰਨਵਾਦ ਕਰਦੇ ਇਹਨਾਂ ਦਾ। ਵਾਹਿਗੁਰੂ।